ਜੀ ਡਾਕਟਰ ਸਾਹਿਬ, ਕੋਵਿਡ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤੇ ਕਿਸ ਤਰ੍ਹਾਂ ਦੇ ਲਹਿਰ ਚੱਲ ਰਹੀ ਹੈ?
ਦੇਖੋ, ਹਰ ਸਾਲ ਹੀ ਸਰਦੀਆਂ ਦੇ ਵਿੱਚ ਜਿਹੜੀ ਇਨਫਲੂਐਂਜਾ ਲਾਈਕ ਇਲਨੈਸ ਹੈ, ਇਹਨਾਂ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਹੈ। ਇਸ ਸਾਲ ਵੀ ਜਿਹੜੇ ਖਾਂਸੀ, ਜ਼ੁਕਾਮ, ਬੁਖਾਰ ਦੇ ਮਰੀਜ਼ ਹੈ, ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਥੋੜ੍ਹਾ ਜਿਹਾ ਬਾਕੀ ਸਟੇਟਾਂ ਦੇ ਵਿੱਚ ਵੀ, ਜਿਵੇਂ ਕੇਰਲਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਸੁਣਨ ਨੂੰ ਮਿਲਦਾ ਹੈ, ਥੋੜ੍ਹਾ ਸਰਕਾਰ ਨੇ ਵੀ ਅਲਰਟ ਜਾਰੀ ਕੀਤਾ ਹੈ ਕਿ ਕੋਵਿਡ ਬਿਮਾਰੀ ਜਿਹੜੀ ਹੈ, ਉਹਦਾ ਸਟ੍ਰੇਨ ਜੇ ਐਨ ਵਨ, ਉਹਦੇ ਕੁਝ ਕੇਸ ਸਾਹਮਣੇ ਆਏ ਨੇ। ਪੰਜਾਬ ਤਾਂ ਹਜੇ ਕੋਈ ਕੇਸ ਨਹੀਂ ਆਇਆ, ਪਰ ਕੇਰਲਾ ਦੇ ਵਿੱਚ ਕੁਝ ਕੇਸ ਸਾਹਮਣੇ ਆਏ ਸੀ। ਨਾਲ ਹੀ ਸਵਾਈਨ ਫਲੂ ਦੇ ਮਰੀਜ਼ ਵੀ ਪਿਛਲੇ ਸਾਲ ਕੁਝ ਮਰੀਜ਼ਾਂ ਦੀ ਗਿਣਤੀ ਦੇਖਣ ਨੂੰ ਮਿਲੀ ਸੀ ਤੇ ਇਸ ਸਾਲ ਵੀ ਕੁਝ ਮਰੀਜ਼ ਜਿਹੜੇ ਨੇ, ਉਹ ਸਵਾਈਨ ਫਲੂ ਦੇ ਪੰਜਾਬ 'ਚ ਰਿਪੋਰਟ ਕੀਤੇ ਗਏ ਨੇ। ਉਹਨੂੰ ਦੇਖਦੇ ਹੋਏ ਸਰਕਾਰ ਨੇ ਅਲਰਟ ਵੀ ਜਾਰੀ ਕੀਤਾ ਤੇ ਅਸੀਂ ਵੀ ਉਹਦੇ ਮੱਦੇ ਤਹਿਤ ਸਰਕਾਰ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡਾ ਜਿਹੜਾ ਫਲੂ ਕਾਰਨਰ ਹੈ, ਉਹ ਪਹਿਲਾਂ ਹੀ ਐਕਟਿਵ ਸੀ, ਉਹਨੂੰ ਹੋਰ ਐਕਟਿਵ ਕਰ ਦਿੱਤਾ ਗਿਆ। ਕੋਈ ਵੀ ਮਰੀਜ਼ ਜਿਹੜਾ ਸੀ ਕੈਟੇਗਰੀ ਦਾ, ਜਿਹਨੂੰ ਤੇਜ਼ ਬੁਖਾਰ ਹੈ, ਖਾਂਸੀ ਜ਼ੁਕਾਮ ਹੈ, ਸਾਹ ਲੈਣ 'ਚ ਦਿੱਕਤ ਆਉਂਦੀ ਹੈ ਜਾਂ ਬਲਗਮ ਦੇ ਵਿੱਚ ਖੂਨ ਆਉਂਦਾ ਹੈ ਜਾਂ ਬੇਹੋਸ਼ੀ ਦੀ ਹਾਲਤ 'ਚ ਜਾ ਰਿਹਾ ਹੈ, ਉਹਨੂੰ ਅਸੀਂ ਦਾਖਲ ਵੀ ਕਰਦੇ ਹਾਂ ਤੇ ਉਹਦੇ ਸਵਾਈਨ ਫਲੂ ਤੇ ਕੋਵਿਡ ਦੋਨਾਂ ਦਾ ਟੈਸਟ ਲਿੱਤਾ ਜਾਂਦਾ। ਇਸ ਤੋਂ ਬਿਨਾਂ ਆਈਸੋਲੇਸ਼ਨ ਵਾਰਡ ਜਿਹੜੇ ਨੇ ਬੱਚਾ ਹਸਪਤਾਲ ਵਿਖੇ ਤੇ ਸਿਵਲ ਹਸਪਤਾਲ ਵਿਖੇ ਵੀ, ਉਹ ਅਸੀਂ ਆਲਰੇਡੀ ਜਿਹੜੇ ਨੇ ਇਨ ਪਲੇਸ ਨੇ। ਲੋੜ ਪੈਣ ਤੇ ਅਸੀਂ ਇੱਕੋ ਦਮ ਵੀਹ ਬੈੱਡ ਦਾ ਵੀ ਜਿਹੜਾ ਹੈ, ਉਹ ਸਾਡੇ ਕੋਲ ਪ੍ਰਬੰਧ ਹੈ। ਇਹਦੇ ਮੱਦੇ ਤਹਿਤ ਕੋਈ ਆਕਸੀਜਨ ਦੀ ਜ਼ਰੂਰਤ ਹੈ, ਕੰਸਨਟ੍ਰੇਟਰਸ ਨੇ, ਸਕਸ਼ਨ ਹੈ, ਜਿਹੜੀਆਂ ਲੋੜੀਂਦਾ ਦਵਾਈਆਂ ਨੇ, ਉਹਦਾ ਸਾਰਾ ਪ੍ਰਬੰਧ ਆਲਰੇਡੀ ਇੱਥੇ ਕੀਤਾ ਹੋਇਆ। ਸੋ ਮੈਂ ਇਹੀ ਅਪੀਲ ਕਰਾਂਗਾ ਸਾਰੀ ਪਬਲਿਕ ਨੂੰ ਕਿ ਇਸ ਤੋਂ ਪੈਨਿਕ ਹੋਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੈ। ਜ਼ਿਆਦਾ ਕਰਾਊਡਡ ਪਲੇਸਾਂ ਥੋੜ੍ਹਾ ਜਿਹਾ ਅਵਾਇਡ ਕਰਨੀਆਂ ਚਾਹੀਦੀਆਂ। ਜਿਹਨੂੰ ਖਾਂਸੀ, ਜ਼ੁਕਾਮ, ਬੁਖਾਰ ਹੈ, ਉਹਨੂੰ ਮਾਸਕ ਦਾ ਪਹਿਨਣਾ ਜਿਹੜਾ ਹੈ ਉਹਦੇ ਲਈ ਉਹਦੇ ਲਈ ਵੀ ਤੇ ਬਾਕੀਆਂ ਲਈ ਵੀ ਫਾਇਦੇਮੰਦ ਹੈ। ਹੱਥ ਨੂੰ ਵਾਰ-ਵਾਰ ਧੋਣਾ, ਸੈਨੀਟਾਈਜ਼ਰ ਦਾ ਇਸਤੇਮਾਲ ਕਰਨਾ, ਛਿੱਕ ਆਉਣ ਤੇ ਰੁਮਾਲ ਦਾ ਇਸਤੇਮਾਲ ਕਰਨਾ ਜਾਂ ਕੂਹਣੀ ਦਾ ਇਸਤੇਮਾਲ ਕਰਨਾ, ਇਹ ਕੁਛ ਹਦਾਇਤਾਂ ਪਹਿਲਾਂ ਵੀ ਅਸੀਂ ਕੋਵਿਡ ਦੇ ਵਿੱਚ ਜਾਰੀ ਕੀਤੀਆਂ ਸੀ। ਇਹ ਦੁਬਾਰਾ ਅਸੀਂ ਸਾਰਿਆਂ ਨੂੰ ਫਿਰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਫਿਰ ਦੁਬਾਰਾ ਅਮਲ ਕੀਤਾ ਜਾਵੇ। ਹੱਥ ਮਿਲਾਉਣਾ ਥੋੜ੍ਹਾ ਅਵਾਇਡ ਕਰਕੇ ਅਗਰ ਨਮਸਕਾਰ ਜਿਹੜਾ ਸਾਡਾ ਟ੍ਰੈਡੀਸ਼ਨਲ ਹੈ, ਉਸ ਨੂੰ ਅਪਣਾਇਆ ਜਾਵੇ ਕੁਝ ਸਮੇਂ ਲਈ, ਤਾਂ ਇਸ ਬਿਮਾਰੀ ਨੂੰ ਅਸੀਂ ਪਹਿਲਾਂ ਹੀ, ਮਤਲਬ ਇਹਦੀ ਜੜ੍ਹ 'ਚ ਹੀ ਅਸੀਂ ਇਹਨੂੰ ਨੱਪ ਸਕਦੇ ਹਾਂ ਤੇ ਇਹਨੂੰ ਫੈਲਣ ਤੋਂ ਰੋਕ ਸਕਦੇ ਹਾਂ।
ਟੈਸਟਿੰਗ ਦੇ ਕਿਸ ਤਰ੍ਹਾਂ?
ਟੈਸਟ ਲਈ ਵੀ ਫਲੂ ਕਾਰਨਰ ਦੇ ਵਿੱਚ ਰੈਪਿਡ ਜਿਹੜੇ ਟੈਸਟ ਨੇ, ਉਹ ਹੋ ਰਹੇ ਨੇ। ਹਜੇ R T P C R test ਜਿਹੜੇ ਨੇ, ਉਹ ਨਹੀਂ ਹੋ ਰਹੇ, ਪਰ ਇੱਥੇ ਮਸ਼ੀਨ ਵੀ ਆ ਰਹੀ ਹੈ ਅਤੇ ਸਟਾਫ ਵੀ ਆ ਰਿਹਾ ਤੇ ਉਹ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਬਠਿੰਡਾ ਵਿਖੇ ਹੀ, ਇਹ ਸਾਡੇ ਸਿਵਲ ਹਸਪਤਾਲ ਵਿਖੇ ਹੀ R T P C R ਦੀ ਸੁਵਿਧਾ ਵੀ ਜਿਹੜੀ ਹੈ ਚਾਲੂ ਹੋ ਜਾਏਗੀ। ਪਰ ਫਾਰ ਟਾਈਮ ਬੀਇੰਗ ਫਰੀਦਕੋਟ ਵੀ ਹਜੇ R T P C R ਨਹੀਂ ਹੋ ਰਿਹਾ ਤੇ ਕੋਵਿਡ ਲਈ ਰੈਪਿਡ ਟੈਸਟ ਜਿਹੜੇ ਨੇ, ਉਹ ਕੀਤੇ ਜਾ ਰਹੇ ਨੇ।